ਹੈਂ, ਪੰਪ ਪੰਪ ਵਜਾਉਂਦੀ ਐ।
ਆਜੀ ਕੀਤਾ।
ਅੱਛਾ, ਟ੍ਰਾਇਲ ਲਈ ਨਹੀਂ?
ਪਹਿਲਾਂ ਖੇਡੇ ਬੱਚੇ ਉਹ ਲਏ ਆ।
ਹਾਂ।
ਤੇ ਜਾਂ ਆਂਦਾ ਜਿਹੜੇ ਅਕੈਡਮੀ ਚ ਲੱਗੇ ਹੋਏ ਆ ਉਹ।
ਹਾਂ, ਦੇਖ ਆਹ ਕਿਹੜਾ ਕਿਹੜਾ ਤਰੀਕਾ ਹੋਇਆ?
ਮੈਂ ਕਹਿੰਦਾ ਮੈਂ ਕਿਹਾ ਇਹਦੇ ਪਾਪੇ ਨੇ ਤਾਂ ਪੁੱਤ ਉੱਧਰ ਇਹਦੀ ਸਿਲੈਕਸ਼ਨ ਕਰਾਉਣੀ ਆ ਉੱਥੇ।
ਹਾਂ।
ਇਹਨੂੰ ਤਾਂ ਘਰੇ ਪ੍ਰੈਕਟਿਸ ਕਰਾਉਣੀ ਆ। ਕਹਿੰਦਾ ਅੱਛਾ।
ਤੂੰ ਵੀ ਜਾ ਵੜਾ ਕਹਿ। ਨਹੀਂ, ਮੈਡਮ ਨਾ ਜਿੱਦੇ ਪੀਟੀਐਮ ਹੋਈ ਯਾਦ ਲਾ ਕੇ ਆਉਣਾ ਮੈਂ ਇਹਦਾ ਕਿ ਮੈਡਮ ਤੁਹਾਡਾ ਇਹ ਕਿਹੜਾ ਤਰੀਕਾ ਹੋਇਆ ਕਿ ਪਿਛਲੇ ਸਾਲ ਜਿਹੜੇ ਖੇਡੇ ਸੀ ਉਹਨਾਂ ਨੂੰ ਸਿਲੈਕਟ ਕਰ ਲਓ ਤੇ ਅਕੈਡਮੀ ਵਾਲੇ ਨੂੰ ਸਿਲੈਕਟ ਕਰ ਲਓ।
ਅੱਕੂ ਅੱਕੂ ਲੂੰਬੜ ਬਣਦੀ ਰਹਿੰਦੀ ਹੈ ਹਨਾ।
ਹਾਂ, ਮੈਂ ਕੱਲ ਪੂਛ ਦੇਖ ਕੇ ਹੈਰਾਨ ਹੋ ਗਿਆ ਜੰਮ ਉੱਥੇ ਲੈ ਕੇ ਜਾਂਦੀ ਸੀ। ਦੇਖੀ ਪੂਛ ਚੱਜ ਨਾਲ ਦੇਖੀ ਕਿੱਡੀ ਵੱਡੀ ਹੋ ਚੱਲੀ ਇਹਦੀ। ਦੇਖ ਪੂਰੀ ਇਹ ਜਰਮਨ ਸ਼ੈਫਰਡ ਦੀ ਪੂਛ ਬਣ ਚੱਲੀ, ਦੇਖ ਲਓ ਨਹੀਂ ਤਾਂ।
ਆ ਬਈ, ਜਦੋਂ ਉੱਥੇ ਚਲੇ ਗਏ ਸੀ ਨਾ ਅਸੀਂ ਕੈਨੇਡਾ ਤੇ ਉੱਥੇ ਕੁੱਤਾ ਸੀ, ਇਹਦੀ ਅੱਧੀ ਪੂਛ ਤੇ ਇਹਦਾ ਡਬਲ ਸਾਈਜ਼, ਤੇ ਟ੍ਰਿਪਲ ਸਾਈਜ਼, ਅੱਧਾ ਅੱਧਾ ਕੁੱਤਾ, ਪੂਛ ਅੱਧੀ।